ਹੈਲੋ, ਅੱਜ ਜਿੰਨੇ ਵੀ ਦਰਸ਼ਕ ਆਣ ਕੇ ਬੈਠੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਪਰ ਟੀਮਾਂ ਸਹਿਯੋਗ ਨਹੀਂ ਕਰਦੀਆਂ ਪਈਆਂ ਯਾਰ। ਬੜੀ ਮਾੜੀ ਗੱਲ ਹੈ ਨਾਲ ਹੀ। ਅਸੀਂ ਸਵੇਰ ਦੇ ਇਹਨਾਂ ਅੱਗੇ ਰਿਕੁਐਸਟ ਕਰੀ ਜਾ ਰਹੇ ਹਾਂ ਯਾਰ। ਟਾਈਆਂ ਪਾ ਕੇ ਇੱਕ ਹਫਤਾ ਸਾਰਾ ਕੁਝ ਦੱਸਿਆ ਸੀ ਤੇ ਗਵਾਂਢੀ ਸਾਡੇ ਹੁਸ਼ਿਆਰਪੁਰ ਆ, ਉਹੀ ਨਹੀਂ ਇੰਟਰ ਹੋਣ ਡੇ ਯਾਰ, ਦੂਜਿਆਂ ਕਿੱਥੋਂ ਹੋਣਾ ਯਾਰ। ਭਾਜੀ ਲਿਆ, ਜੇ ਟੀਮਾਂ ਨਾ ਕੱਟਾਂ, ਗੁਰੂ ਮਹਾਰਾਜ ਦੀ ਕਸਮ ਲੱਗੇ, ਪਿੱਛੇ ਗੁਰੂ ਘਰ ਆ। ਤੁਹਾਡੀ ਟੀਮ ਜਦੋਂ ਇੰਟਰ ਹੋ ਗਈ ਨਾ, 3 ਮਿੰਟ ਦਾ ਟਾਈਮ ਦਿਆਂਗਾ, ਜੇ ਨਾ ਟੀਮ ਆਈ ਕੱਟ ਦਿਆਂਗਾ ਯਾਰ। ਪਲੀਜ਼ ਯਾਰ, ਸਾਥ।
ਦੂਜਾ ਮੈਚ ਬੁਲਾ ਭਾਜੀ, ਦੂਜਾ ਮੈਚ ਕੱਢ। ਕਿਉਂ ਜੀ, ਹੋ ਜੂ ਕਬੱਡੀ ਚੋਂ ਹਨੇਰਾ ਦੂਰ? ਨਹੀਂ ਹੋਣਾ। ਆਹ ਦਰਸ਼ਕ ਕਹਿੰਦੇ ਕਬੱਡੀ ਚੋਂ ਹਨੇਰਾ ਦੂਰ ਨਹੀਂ ਹੋਣਾ, ਕਾਲਾ ਭਾਵੇਂ ਕਰੋੜ ਰੁਪਈਆ ਲਾ ਦੇਵੇ ਇੱਥੇ। ਇਹ ਗੱਲ ਮੈਂ ਪਿਛਲੇ ਕਈ ਦਿਨਾਂ ਤੋਂ ਇਸ ਗਰਾਊਂਡ ਦੇ ਵਿੱਚ ਰੋਜ਼ ਆ ਰਿਹਾ ਵੀ ਪਿਛਲੇ 15 ਦਿਨ ਤੋਂ ਇੱਥੇ ਪ੍ਰਬੰਧ ਕਰਨ ਚ ਨੌਜਵਾਨ ਲੱਗੇ ਆ। ਮਦਨ ਜੀ, ਦੂਸਰਾ ਮੈਚ।
ਭਾਜੀ, ਅਸੀਂ ਨਾ ਬਹੁਤ ਹੱਥ ਜੋੜ ਕੇ ਦਰਸ਼ਕਾਂ ਅੱਗੇ ਬੇਨਤੀ ਮੰਗਦੇ, ਜੋ ਅਸੀਂ ਕਿਹਾ ਅਸੀਂ ਕਰ ਨਹੀਂ ਸਕੇ, ਪਰ ਇੱਕ ਕੰਮ ਅਸੀਂ ਕਰ ਸਕਦੇ ਹਾਂ। ਟੀਮ ਮਲੇਰਕੋਟਲਾ, ਸੰਗਰੂਰ, ਬਰਨਾਲਾ ਨਹੀਂ ਆਈ। ਆਹ ਟੀਮ ਕਿਹੜੀ ਹੈ? ਹੁਸ਼ਿਆਰਪੁਰ। ਪਲੀਜ਼, ਅਸੀਂ ਪਾਰਟੀਸਪੇਸ਼ਨ ਕਹਿਣਗੇ ਉਹ ਵੀ ਦੇ ਦਿਆਂਗੇ, ਵੱਧ ਪੈਸੇ ਵੀ ਦੇ ਦਿਆਂਗੇ, ਪਰ ਅਸੀਂ ਹੁਣ ਮੈਚ ਨਹੀਂ ਕਰਾਉਣਾ ਉਹਨਾਂ ਦਾ। ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਲੀਜ਼ ਇੰਟਰ ਨਾ ਹੋਏ ਵਿੱਚ। ਹੱਥ ਜੋੜ ਕੇ ਬੇਨਤੀ ਮੰਗਦੇ ਆ, ਟੀਮ ਸਕ੍ਰੈਚ ਹੈ, ਹੁਸ਼ਿਆਰਪੁਰ ਜਾ ਸਕਦੀ ਹੈ, ਵਿਨਰ ਟੀਮ ਹੈ। ਜਾਓ ਜੀ, ਦੂਜੀ ਟੀਮ ਬੁਲਾਓ।